ਖੋਲੋ, ਬਾਹਰ ਕੱਢ ਲਓ।
ਬਾਹਰ ਕੱਢ ਕੇ ਦੇਖੋ ਗੋਲੀ ਜੀ।
ਦੇਖ ਲੈ, ਦੇਖ ਲਈ।
ਹਾਂ,
ਦੱਸੋ ਹੁਣ ਘੱਟੋ ਘੱਟ 25 ਸਾਲ ਹੋ ਗਏ ਮੈਂ ਤੁਹਾਡੇ ਕੋਲ ਆਉਂਦੇ ਨੂੰ, ਆਹ ਉਮੀਦ ਨਹੀਂ ਤੀ ਹੈਗੀ।
ਸਿਰਗਟ ਆ ਜੀ ਵਿੱਚ। ਹੁਣ ਦੱਸੋ ਕਿਆ ਕਰੀਏ ਜੀ ਅਸੀਂ?
ਹਾਂ, ਅੰਮ੍ਰਿਤਧਾਰੀ ਬੰਦੇ ਦੇਖ ਲਓ, ਹੁਣ ਦੇਖੋ, ਹੁਣ ਤੁਹਾਡੇ ਸਾਹਮਣੇ ਜੋ ਹੈਗਾ, 25 ਸਾਲ ਹੋ ਗਏ ਜੀ ਘੱਟੋ ਘੱਟ ਤੁਹਾਡੇ ਕੋਲ ਆਉਂਦੇ ਨੂੰ, ਕਦੇ।
ਕਦੇ ਕਿਸੇ ਦੁਕਾਨ ਤੋਂ ਸਮੋਸਾ ਨਹੀਂ ਤਾਂ ਖਾਧਾ, ਸਿਰਫ ਤੁਹਾਡੇ ਉਹ ਤੋਂ ਮਠਿਆਈ ਲੈ ਕੇ ਜਾਂਦੇ ਤੇ ਵੀ ਨਹੀਂ ਇਹ ਠੀਕ ਹੈ, ਪੰਜਾਬੀ ਆ।
ਹਾਂ,
ਹੁਣ ਦੱਸੋ ਅਸੀਂ ਕਿਆ ਕਰੀਏ? ਸਾਡੇ ਤਾਂ ਗੁਰੂ ਦਾ ਘੋੜਾ ਨਹੀਂ ਤਾਂ ਅਸੀਂ ਲੰਘਿਆ ਆ, ਹੁਣ ਸਿਗਰਟ ਦਾ ਸੀ ਇਹ ਵਾਲੇ ਖਾ ਗਏ।
ਨਹੀਂ ਕੋਈ ਨੀ, ਗਲਤ ਹੈ ਜੀ, ਗਲਤ ਹੈ ਜੀ, ਗਲਤ। ਉਹਦੇ ਮੁੰਡੇ ਨੂੰ ਬੁਲਾ ਦੇ।
ਆਏ ਨਾ, ਅਸੀਂ ਤਾਂ ਕਹਿੰਦੇ ਵੀ
ਹੁਣ 25 ਸਾਲ ਹੋ ਗਏ, 25 ਸਾਲ 'ਚ ਕਦੀ ਕੰਪਲੇਂਟ ਆਈ ਹੈ ਕੋਈ?
ਨਹੀਂ, ਕਿਉਂ ਗੱਲ
ਨਹੀਂ ਆਈ ਨਹੀਂ, ਫਿਰ ਆਹ ਤਾਂ ਬਹੁਤ ਬੜੀ ਆ ਗਈ ਜੀ।
ਐਵੇਂ ਤਾਂ ਕੋਈ ਇੱਕ ਅੱਧੀ ਵਾਰ ਦੇ ਘਰ ਵੀ ਆ ਗਈ, ਦੱਸੋ।
ਨਹੀਂ ਨਹੀਂ ਨਹੀਂ, ਇਹ ਤਾਂ ਬਹੁਤ ਸਾਡੇ ਵਾਸਤੇ ਬਹੁਤ ਬੜੀ ਗੱਲ ਹੈ ਜੀ,
ਐਡਾ ਵੀ ਇਸ਼ੂ ਬਣਾਉਣ ਦੀ ਕੋਈ ਗੱਲ ਨਹੀਂ ਹੈਗੀ।
ਕਿਉਂ?
ਕਿਉਂਕਿ ਆਹ ਦੇਖੋ, ਅਸੀਂ ਅੰਮ੍ਰਿਤਧਾਰੀ
ਅੱਛਾ, ਇਹ ਇਸ਼ੂ ਨਹੀਂ ਹੈ।
ਨਹੀਂ ਦੇਖੋ, ਤੁਹਾਨੂੰ
ਨਹੀਂ,
ਬੰਦੇ ਸੀ, ਤਮਾਕੂ ਦੇ ਨੇੜੇ ਅਸੀਂ ਜਾਂਦੇ ਨਹੀਂ।
ਗਲਤੀ ਕਹਿ ਰਹੇ ਅਸੀਂ,
ਇਹ ਇਸ਼ੂ ਨਹੀਂ ਹੈ ਜੀ,
ਸਿਰਗਟ ਸਿਰਗਟ
ਮੇਰੀ ਗੱਲ ਨਹੀਂ ਸਮਝੇ ਹੁਣ, ਮੇਰੀ ਗੱਲ ਨਹੀਂ ਸਮਝੇ।
ਬੜਾ ਇਸ਼ੂ ਨਹੀਂ ਹੈ। ਹਾਂਜੀ,
ਤੁਹਾਨੂੰ ਕਹਿ ਰਹੇ ਵੀ ਗਲਤੀ ਹੋ ਗਈ, ਕੋਈ ਗੱਲ ਨਹੀਂ,
ਬੀੜੀ ਨਿਕਲੀ ਵੀ ਤੇ ਬੀੜੀ ਆਹ ਪਈ ਆ, ਆਹ ਪਈ ਆ ਬੀੜੀ, ਆਹ ਪਈ ਆ, ਦੇਖੋ ਆਹ ਪਈ ਆ ਬੀੜੀ।
ਉਹ ਤਾਂ ਅਸੀਂ ਕਹਿ ਗਲਤੀ ਤਾਂ ਮੰਨ ਰਹੇ ਹਾਂ,
ਅਸੀਂ ਤਾਂ ਕਹਿ ਰਹੇ ਵੀ ਗਲਤੀ ਹੈ ਭਾਈ,
ਇਹ ਗਲਤੀ ਤਾਂ ਹੈਗੀ, ਹੁਣ ਦੱਸੋ ਜੀ।
ਫਿਰ ਅਸੀਂ ਕਿਆ ਕਰੀਏ ਜੀ?
ਹੁਣ ਕਿਆ ਕਰੀਏ, ਡਾਂਗ ਮਾਰੀਏ? ਬੋਲੋ, ਗਲਤੀ ਮੰਨ ਰਹੇ ਵੀ ਗਲਤੀ ਹੈ ਵੀ
ਨਹੀਂ ਨਹੀਂ ਨਹੀਂ, ਗਲਤੀ ਨਹੀਂ ਜੀ, ਅਸੀਂ ਅੰਮ੍ਰਿਤਧਾਰੀ ਬੰਦੇ, ਤੁਸੀਂ ਸਫਾਈ ਨਾਲ ਕਿਉਂ ਨਹੀਂ ਕੰਮ ਕਰਾਉਂਦੇ?
ਨਹੀਂ, ਫਿਰ ਅਸੀਂ ਕਿਆ ਕਰੀਏ ਜੀ? ਅਸੀਂ ਤਾਂ ਅੰਮ੍ਰਿਤਧਾਰੀ ਹਾਂ ਜੀ।
ਹਾਂ
ਅਸੀਂ ਤਾਂ ਕਹਿ ਰਹੇ ਗਲਤੀ ਕਰੀ, ਚਲੋ ਹੋਰ ਕਿਆ ਕਰੀਏ, ਕਰ ਲਓ ਫਿਰ ਜੋ
ਅੱਛਾ, ਅਸੀਂ ਜੋ ਕਰ ਜੇ ਅਸੀਂ ਕਰਨੇ ਤੇ ਆ ਗਏ ਨਾ, ਫਿਰ ਤਾਂ ਬਹੁਤ ਕੁਝ ਕਰ ਸਕਦੇ ਹਾਂ ਜੀ।
ਹਾਂ
ਕਰਨਾ ਹੈ ਕਰ ਲਓ, ਕਰ ਲਓ।
ਪਰ ਤੁਸੀਂ ਐ ਨਹੀਂ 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 ਵੀਰ ਜੀ,
ਐ ਨਹੀਂ ਹੁੰਦਾ, ਐ ਨਹੀਂ ਗੱਲਾਂ ਕਰੇ ਕਰ। ਸਾਨੂੰ ਤੁਸੀਂ
ਜਦ ਅਸੀਂ ਗਲਤੀ ਮੰਨ
ਗੱਲ ਸੁਣੋ,
ਕਹਿੰਦੇ, ਮੇਰੀ ਗੱਲ ਸੁਣੋ,
ਹਾਂ,
ਆਹ
ਰਹੇ ਫਿਰ ਸਾਨੂੰ ਡਾਂਗ
ਕੱਲ੍ਹ ਤਾਂ ਵੀਡੀਓ ਬਣ ਗਈ, ਕੱਲ ਲੁਕੋਈ ਜਾਂਦਾ।
ਸਿਰਗਟ ਰੱਖੋ ਰੱਖੋ ਹਾਂ,
ਚੱਲ ਬਣਾ ਲੈ ਯਾਰ ਵੀਡੀਓ ਨੂੰ, ਕਿਆ
ਹਾਂ ਹਾਂ ਹਾਂ,
ਬਣਾ ਲੈ ਜਿਹੜੀ ਬਣਾਣੀ
ਵੀਡੀਓ ਨੂੰ ਕਿਆ ਕਰ ਲੂਗਾ?
ਚਲੋ ਹੁਣ ਗਲਤੀ ਮੰਨ ਲਿਆ।
ਨਹੀਂ ਗਲਤੀ ਨਹੀਂ ਜੀ, ਦੇਖੋ ਜੀ, ਨਹੀਂ ਨਹੀਂ ਨਹੀਂ
ਕਿੱਥੇ ਗਲਤੀ ਮੰਨ ਸਿਆਣਾ ਆਦਮੀ ਗਲਤੀ ਮੰਨ ਰਿਹਾ,
ਉਹ ਜਦੋਂ ਗਲਤੀ ਮੰਨੇ ਨਹੀਂ ਹੁਣ
ਤੂੰ ਕਹਿ, ਤੁਸੀਂ ਆਪ ਕਹਿੰਦੇ 25 ਸਾਲ ਹੋ ਗਏ, ਮੇਰੀ ਗੱਲ ਸੁਣੋ, 25 ਸਾਲ ਹੋ ਗਏ, 25 ਸਾਲ ਕਦੀ ਕੰਪਲੇਂਟ ਆਈ ਹੈ ਭਾਈ?
ਨਹੀਂ ਯਾਰ, ਯਾਰ ਗਲਤੀ ਦੀ ਗੱਲ ਨਹੀਂ, 25 ਸਾਲ ਹੋ ਗਏ ਤੁਹਾਡੇ ਖਾਂਦਿਆਂ ਨੂੰ। ਹਾਂ, ਪਰ ਆਹ ਤਾਂ ਬਹੁਤ
ਉਹ
ਹੁਣ ਗਲਤੀ ਹੋ ਗਈ, ਕਿਆ ਕਰੀਏ
ਬੜੀ ਆ ਗਈ ਯਾਰ ਇਹ ਤਾਂ।
ਆਹ ਤਾਂ ਮੂੰਹ ਚ ਪੈ ਗਈ ਜੀ ਸਾਡੇ,
ਉਹ ਯਾਰ ਹੁਣ ਮੇਰੀ ਗੱਲ, ਕਿਤੇ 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 ਪਾਤੀ
ਹਾਂ
ਅਸੀਂ ਕਿਆ ਕਰੀਏ ਹੁਣ?
ਹੁਣ ਕਿਸੇ ਨੇ, ਮਤਲਬ ਹਰ
ਯਾਰ,
ਬਣਾ ਲਓ, ਕਿਆ
ਅੰਮ੍ਰਿਤਧਾਰੀ ਬੰਦੇ ਹਾਂ।
ਹਾਂ ਹਾਂ,
ਟਾਈਮ ਇਹ ਜਿਹਾ ਨਹੀਂ, ਇੱਕ ਹਰ ਟਾਈਮ ਇੱਕੋ ਜਿਹਾ ਨਹੀਂ ਨਾ ਹੁੰਦਾ ਹੈ।
ਗਲਤ ਲਾਈ
ਅੱਛਾ, ਇਹ ਵੱਡੀ ਗੱਲ ਨਹੀਂ ਜੀ।
ਉਹ ਨਹੀਂ, ਹਾਂ ਯਾਰ, ਹੱਦ ਕਰਦਾ ਤੂੰ ਵੀ, ਹੱਦ ਕਰਦਾ ਯਾਰ, ਚੰਗਾ ਬੰਦਾ।
ਅਸੀਂ ਕਹਿ ਰਹੇ ਤੁਹਾਨੂੰ ਗਲਤੀ ਹੋ ਗਈ, ਡਾਂਗ ਮਾਰਦੀ ਹੈ ਜਾਂ ਗਰਦਨ ਵੱਢੀ
ਉਹ ਚੱਲ ਇਹ ਹੋ ਗਈ, ਅਗਲਾ ਗਲਤੀ ਮੰਨ ਰਿਹਾ।
ਨਹੀਂ
ਬੰਦੇ ਦੀ,
ਹਾਂ, ਕਰੋ
ਜੇ ਹਟਾ ਦੀ ਉਹਨਾਂ ਨੂੰ,
ਨਹੀਂ, ਕੁਛ ਤਾਂ ਕਰਨਾ ਹੀ ਪੈਣਾ ਇਹ।
ਗਰਦਨ ਵੱਢਦੀ ਹੈ, ਮੈਂ ਹਟਾ ਦੂੰਗਾ,
ਹਟਾ ਕੰਮ ਕਿੱਥੇ ਚੱਲੂਗਾ?
ਹਾਂ ਹਾਂ
ਮੈਂ ਹਟਾ ਦੂੰਗਾ, ਕੋਈ ਗੱਲ ਨਹੀਂ।
ਸਾਡੇ ਨਾਲ ਐਡਾ ਬੜਾ ਉਹ।
ਤੁਸੀਂ ਐਡੀ ਬੜੀ ਇਸ਼ੂ ਨਾ ਬਣਾਓ ਗੱਲ ਦਾ।
ਹਾਂ, ਨਹੀਂ,
ਬੜਾ ਬਾਹਰ ਬਣਾ ਲੈ
ਨਹੀਂ ਨਹੀਂ ਵੀਰੇ, ਇਹ ਗੱਲ ਥੋੜੀ ਹੁੰਦੀ ਹੈ ਜੀ।
ਯਾਰ, ਕਹਿਤਾ ਗਲਤੀ ਹੋ ਗਈ, ਗਲਤੀ ਹੋ ਗਈ,
ਹਾਂ, ਨਹੀਂ ਗਲਤੀ ਨਹੀਂ, ਜਾਣ ਬੁੱਝ ਕੇ ਹੋਵੇ ਯਾਰ, ਬੀੜੀ ਕਿੱਕਣਾ ਸਿੱਟ ਦੂਗਾ ਯਾਰ, ਕਿੱਦਾਂ ਸਿੱਟ ਦੂਗਾ ਬੰਦਾ
ਉਹ ਬਾਈ ਪੈਰ ਪੂਰ ਲਾਣਾ, ਘਰ 'ਚ ਥੋੜੇ ਬਾਲ ਨਹੀਂ ਜਾਂਦਾ, ਕਦੀ ਰੋਟੀ ਦਹੀਂ 'ਚ
ਯਾਰ? ਬਾਲ ਆ ਸਕਦਾ ਪਰ ਬੀੜੀ ਨਹੀਂ
ਬਾਲ ਦੀ ਗੱਲ
ਆਂਦਾ ਨਹੀਂ ਆਂਦਾ,
ਆ ਸਕਦੀ, ਬੀੜੀ ਨਹੀਂ ਆ ਸਕਦੀ, ਬੀੜੀ ਨਹੀਂ
ਅਲੱਗ ਆ, ਤਮਾਕੂ ਆ, ਬਾਲ ਦੀ ਗੱਲ ਅਲੱਗ ਆ।
ਆਂਦਾ ਨਹੀਂ ਆਂਦਾ।
ਨਾ ਆ ਸਕਦੀ ਵਿੱਚ ਫਿਰ।
ਪਹਿਲਾਂ ਦੱਸੋ, ਆਂਦਾ ਨਹੀਂ ਆਂਦਾ ਘਰ 'ਚ ਬਾਲ?
ਅੱਛਾ, ਜਾਣ ਕੇ ਪਾਇਆ ਕੋਈ,
ਨਹੀਂ, ਉਹ ਨਹੀਂ ਮੈਂ ਕਰਦੀ।
ਹਾਂ,
ਕੋਈ ਜਾਣ ਕੇ ਪਾਇਆ,
ਨਹੀਂ
ਨਹੀਂ, ਇਹ ਤਾਂ ਜਾਣ ਬੁੱਝ ਕੇ ਹੀ ਹੋਇਆ ਬਾਜੀ ਗਲਤੀ ਕੇ।
ਗਲਤੀ ਹੋ ਗਈ,
ਉਹਨਾਂ ਨੂੰ ਸਮਝਾਓ ਵੀ ਦੂਰ ਜਾ ਕੇ
ਕਿਆ ਕਰੀਏ,
ਤੇ ਉਹੀ ਤੁਹਾਨੂੰ ਕਹਿ ਰਹੇ ਨਾ, ਸਮਝਾਓ।
ਪੀਓ।
ਹਾਂ
ਹੋਰ ਤੁਹਾਨੂੰ ਕਿਆ ਕਹਿ ਰਹੇ ਮੈਂ?
ਨਹੀਂ ਨਹੀਂ, ਪਹਿਲਾਂ ਹੁਣ ਸਮਝਾਉਂਗਾ, ਪਹਿਲਾਂ ਨਹੀਂ ਤੁਸੀਂ ਸਮਝਾਇਆ, ਹੁਣ ਸਮਝਾਉਂਗੇ ਵੀ ਜਦ ਆ ਗਈ।
ਤੁਹਾਨੂੰ ਕਿਆ ਕਹਿ ਰਿਹਾ ਮੈਂ? ਯਾਰ ਗਲਤੀ ਹੋਊਗੀ ਤਾਂ ਹੀ ਸਮਝਾਉਂਗੇ, ਪਹਿਲਾਂ ਹੀ ਸਮਝਾਉਣ ਲੱਗ ਜੂਗੇ।
ਖਬਰ ਕਿੰਨੀ ਕੁ ਹੋਰ ਗਲਤੀਆਂ ਹੁੰਦੀਆਂ ਨੇ।
ਤੂੰ ਵੀ ਪੜ੍ਹੀ ਲਿਖੀ ਜਨਾਨੀ, ਤੂੰ ਉਹੀ ਪੁੱਠੀ ਗੱਲਾਂ ਕਰੀ ਜਾਂਦੀ
ਹਾਂ,
ਨਹੀਂ ਨਹੀਂ, ਅੱਛਾ, ਇਹ ਪੜ੍ਹੀ ਲਿਖੀ
ਹੈ।
ਨਹੀਂ ਨਹੀਂ,
ਜਾਣੀ। ਹਾਂ,
ਹਲੋ, 25 ਸਾਲ ਹੋ ਗਏ, ਤੁਸੀਂ ਕਹਿੰਦੇ ਤੁਹਾਡੇ ਖਾਂਦੇ ਆ, ਜੇ ਹੁਣ ਇੱਕ ਵਾਰ ਗਲਤੀ ਹੋ ਗਈ ਬਾਈ, ਕਹਿ ਤਾ ਤੁਹਾਨੂੰ ਹੱਥ ਜੋੜ ਕੇ ਕਹਿੰਦਾ ਗਲਤੀ ਹੋ ਗਈ, ਫਿਰ ਕਿਆ ਕਰੀਏ ਬਾਈ ਦੱਸ?
ਹੱਦ ਕਰੀਏ ਤੁਸੀਂ ਯਾਰ। ਨਹੀਂ ਯਾਰ, ਇਹ ਤਾਂ ਬਹੁਤ ਬੜੀ ਹੋ ਗਈ ਯਾਰ, ਇਹ ਤਾਂ ਬੀੜੀ ਯਾਰ, ਅਸੀਂ ਤਮਾਕੂ ਦੇ ਨੇੜੇ ਨਹੀਂ ਜਾਂਦੇ ਅਸੀਂ।
ਡਾਂਗ ਮਾਰਦੀ ਹੈ, ਗਰਦਨ ਵੱਢਦੀ ਹੈ, ਤੂੰ ਵੱਢ ਲੈ ਵੱਢਿਆ ਹੁੰਦੀ ਤੇਰੇ ਤੇ ਵੱਢ ਹੁੰਦੀ ਹੈ।
ਨਹੀਂ ਨਹੀਂ, ਮੈਂ ਕਿਹਨੂੰ ਵੱਢਣੀ ਆ, ਬੰਦੇ ਤੁਸੀਂ ਰੱਖੇ ਹੋਏ ਆ।
ਫੇਰ ਯਾਰ ਗੱਲ ਕਿਆ, ਐਡੀ ਕਿੱਡੀ ਗੱਲ ਹੈ ਯਾਰ।
ਉਹ ਬਾਈ ਯਾਰ ਕੋਈ ਗੱਲ ਨਹੀਂ, ਹੋ ਜਾਂਦਾ
ਓ ਯਾਰ, ਬੀੜੀ ਨਿਕਲੀ ਵਿੱਚ, ਹੱਦ ਹੋ ਗਈ, ਕਹਿੰਦਾ ਕਿੱਦਾਂ ਹੋ ਜਾਂਦਾ ਯਾਰ।
ਯਾਰ, ਮੰਨ ਰਹੇ ਗਲਤੀ, ਮੰਨਦੇ ਤਾਂ ਫਿਰ।
ਨਹੀਂ, ਟੈਨਸ਼ਨ ਕਾਹਦੇ ਲਈ ਯਾਰ, ਅਸੀਂ ਤਮਾਕੂ ਦੇ ਨੇੜੇ ਨਹੀਂ ਜਾਂਦੇ ਅਸੀਂ ਯਾਰ।
ਉਹ ਫਿਰ ਉਹ ਯਾਰ ਉਹਨੇ ਕੋਈ ਜਾਣ ਕੇ ਥੋੜੀ ਪਾਤਾ ਯਾਰ।
ਹਾਂ ਹਾਂ, ਅਸੀਂ ਤਮਾਕੂ ਤੋਂ ਪਹਿਲਾਂ ਬਾਂਹ ਛੱਡ ਦੇ, ਅਸੀਂ ਤਮਾਕੂ ਦੇ ਨੇੜੇ ਨਹੀਂ ਜਾਂਦੇ ਅਸੀਂ ਆ।
ਨਹੀਂ, ਉਹਨੇ ਉਹ ਬਾਈ ਉਹਨੇ ਕੋਈ ਜਾਣ ਕੇ, ਉਹ ਬਾਈ ਜਾਣ ਕੇ ਥੋੜੀ ਪਾਇਆ ਉਹਨੇ ਤੰਬਾਕੂ।
ਓ ਯਾਰ, ਜਾਣ ਕੇ ਜਾਣ ਬੁੱਝ ਕੇ ਬੀੜੀ ਤਾਂ ਜਾਣ ਬੁੱਝ ਕੇ ਪਊਗੀ ਯਾਰ।
ਯਾਰ ਜਾਣ ਬੁੱਝ ਕੇ ਥੋੜੀ ਪਾਉਂਦਾ
ਨਹੀਂ
ਹੋਰ ਯਾਰ, ਬੀੜੀ ਜਾਣ ਬੁੱਝ ਕੇ ਗੇਰੀ ਵਿੱਚ ਉਹਨੇ।
ਯਾਰ, ਕਮਾਲ ਦੀ ਗੱਲ ਕਰਦਾ ਬਾਈ ਤੂੰ ਯਾਰ। ਐਡਾ ਬੜਾ ਬੰਦਾ, ਉਹ 100 ਸਾਲ ਦਾ ਬੰਦਾ ਇਹ ਕੋਈ ਐ ਗੇਰ ਦੂਗਾ ਜਾਣ ਕੇ ਯਾਰ?
ਹਾਂ ਹੈ,
ਤੇਰੇ ਅੱਗੇ ਹੀ ਪਾਣੀ ਦੀ ਉਹਨੇ,
ਹਾਂ, ਤੇਰੀ ਚ ਪਾਣੀ ਦੀ ਯਾਰ, ਤੂੰ ਗੱਲੇ ਜਾਨੂੰ ਇਹ ਕਰਦਾ ਯਾਰ।
ਓ ਯਾਰ, ਮੈਨੂੰ ਕਾ ਪਤਾ ਮੇਰੇ ਕੋਲੇ ਆਉਣਾ ਸਮੋਸਾ ਯਾਰ, ਮੈਨੂੰ ਸੁਪਨੇ ਵੀ ਮੇਰੇ ਕੋਲੇ ਆਉਣਾ ਬੀੜੀ ਵਾਲਾ।
ਅਸੀਂ ਪਿੰਦੇ, ਅਸੀਂ ਕਾਹਨੂੰ ਬਾਹਰ ਗੇਰਦੇ ਆ? ਉਹ ਬਾਈ ਜੀ ਐ ਨਹੀਂ ਹੁੰਦਾ ਬੜੇ ਭਾਈ, ਐ ਨਹੀਂ ਹੁੰਦਾ।
ਓਏ ਮੈਨੂੰ ਕਿ ਸੁਪਨੇ ਵੀ ਮੇਰੇ ਕੋਲੇ ਬੀੜੀ ਵਾਲਾ ਆਉਣਾ।
ਬੀੜੀ ਬੂੜੀ ਪੀਏ ਹੁਣ।
ਹਾਂ, ਨਹੀਂ ਹੋਰ ਤਰੀਕਾ ਕਿਹੜਾ? ਤੂੰ ਦੱਸ ਲੈ ਤਰੀਕਾ ਕਿਹੜਾ ਏ?
ਤਰੀਕੇ ਨਾਲ ਗੱਲ ਕਰੋ, ਗਲਤੀ ਕਰ ਮਾੜੀ ਗਲਤੀ ਹੋ ਗਈ ਭਾਈ, ਬੰਦੇ ਨੂੰ ਕਹਿ ਦੋਗੇ, ਝਿੜਕ ਦੂੰਗੇ,
ਬਸ ਫਿਰ ਉਹ ਐਡਾ ਬੜਾ ਸਿਆਣਾ ਬੰਦਾ ਗਲਤੀ ਮੰਨ ਰਿਹਾ ਬੰਦਾ, ਹੋਰ ਦੱਸ
ਨਹੀਂ, ਉਹ
ਆਹੀ ਗੱਲ ਹੁੰਦੀ
ਬੰਦਾ ਕਿਆ ਕਹਿ ਦੇਵੇ।
ਮਹਾਰਾਜ ਝਿੜਕਣ ਨਾਲ ਨਹੀਂ ਪਤਾ, ਮਸਲਾ ਦੇਖੋ ਕਿੱਡਾ ਇਹ।
ਉਹ ਚੱਲ ਵੀਰੇ ਕੋਈ ਗੱਲ ਨਹੀਂ, ਜੇ ਕਹਿ ਤੇ ਗਲਤੀ ਹੋ ਗਈ ਤੈਨੂੰ ਸਿਲੈਕਟ ਕਰਤੀ, ਐਡਾ ਬਜ਼ੁਰਗ ਆਦਮੀ ਹੈ ਯਾਰ, ਕਹਿ ਰਿਹਾ ਤੈਨੂੰ ਬੜੇ ਭਾਈ।
ਹਾਂ, ਉਹ ਚਲੋ ਉਹਨਾਂ ਦਾ ਅਸੀਂ ਇੱਜ਼ਤ ਕਰਦੇ ਆਂ, ਇਹ ਗੱਲ ਨਹੀਂ ਹੈਗੀ, ਪਰ ਆਏ ਨਾ ਮਸਲਾ ਤਾਂ ਯਾਰ ਦੇਖੋ ਤੁਸੀਂ।
ਫੇਰ ਉਹ ਕੋਈ ਨਹੀਂ ਯਾਰ, ਹੋ ਜਾਂਦਾ, ਕੋਈ ਗੱਲ ਨਹੀਂ, ਉਹ ਐ ਨਹੀਂ ਹੁੰਦਾ। ਉਹ ਚੱਲ ਬੜੇ ਭਾਈ ਤੇ ਐਡਾ ਬੜਾ ਸਿਆਣਾ ਬੰਦਾ ਮਾਫੀ ਮੰਗ, ਤੇਰੇ ਬਾਹਰ ਸਮਾਨ ਹੈ ਯਾਰ, ਕਮਾਲ ਦੀ ਗੱਲ ਹੈ ਯਾਰ।
ਉਹ ਤਾਂ ਚੱਲ।
ਉਹ ਤਾਂ ਠੀਕ ਹੈ ਜੀ, ਕਦਰ ਕਰਦੇ ਆ, ਕਰਦੇ ਆ,
ਹੋਰ ਚਲੋ ਛੱਡੋ ਯਾਰ, ਉਹ ਕੋਈ ਨਹੀਂ ਭੈਣ ਜੀ, ਚਲੋ ਉਹ ਭੈਣ ਜੀ, ਓਏ ਭੈਣ ਜੀ,
ਵੀਰੇ ਸਭ ਤੋਂ ਬੜੀ ਗੱਲ ਇਹ ਹੈ ਵੀ ਅਸੀਂ ਕਿਆ ਕਰੀਏ, ਸਾਡੇ ਤਾਂ ਮੂੰਹ 'ਚ ਚਲੀ ਗਈ ਨਾ ਇਹ,
ਹਾਂ
ਉਹ ਚਲੋ ਅਸੀਂ ਮਾਫੀ ਮੰਗ ਲਈ ਅਗਲੇ ਨੇ ਹੁਣ ਭੈਣ ਜੀ।
ਹਾਂ,
ਉਹ ਵੀਰ ਸਮਝਾ ਭੈਣ ਜੀ ਨੂੰ, ਮਾਫੀ ਉਹਨੇ ਮੰਗ ਲਈ, ਸਭ ਕੁਝ ਕਰ ਲਿਆ, ਠੀਕ ਨਹੀਂ?
ਘਰ 'ਚ।
ਸਮਝਾਓ।
ਤੰਬਾਕੂ ਸਾਡੇ ਘਰਾਂ ਨਹੀਂ ਵੜਦਾ ਯਾਰ, ਹੱਦ ਹੋ ਗਈ।
ਚੱਲ ਕੋਈ ਗੱਲ ਨਹੀਂ, ਅਗਲੇ ਮਾਫੀ ਮੰਗ ਲਈ, ਸਭ ਕੁਝ ਤਾਂ ਕਰ ਲਿਆ ਹੁਣ ਯਾਰ, ਹੋਰ ਇਹਦੇ ਉੱਪਰ ਗਲਤੀ ਦੇ ਉੱਪਰ ਕੁਝ ਨਹੀਂ ਹੈ।
ਨਹੀਂ, ਇਹ ਯਾਰ ਇਹ ਗਲਤੀ ਤਾਂ ਜਾਣ ਬੁੱਝ ਕੇ, ਜਾਣ ਕੇ ਕਾਰੀਗਰ ਛੱਡਦਾ ਵਿੱਚ
ਉਹ ਜਾਣ ਬੁੱਝ ਕੇ ਨਹੀਂ ਕੋਈ ਕਰਦਾ ਯਾਰ, ਇੰਨੇ ਬੰਦੇ ਪੁਰਾਣੇ ਬੰਦੇ ਆ ਕੋਈ
ਨਹੀਂ
ਯਾਰ, ਕਾਰੀਗਰ ਨੇ ਜਾਣ ਕੇ ਸਿੱਟੀ ਯਾਰ।
ਉਹ ਨਹੀਂ ਵੀਰੇ, ਨਹੀਂ ਐ ਨਹੀਂ ਹੁੰਦਾ ਯਾਰ, ਹੱਦ ਹੋ ਗਈ ਯਾਰ।
ਹਾਂ
ਹੋਰ ਕਿਆ, ਜੇ ਗਲਤੀ ਤੈਨੂੰ ਕਿਹਾ ਤੇ ਮੰਨ ਲਈ ਅਗਲੇ ਨੇ ਗਲਤੀ ਯਾਰ ਹੁਣ। ਉਹ ਚਲੋ ਭੈਣ ਜੀ ਕੋਈ ਗੱਲ, ਕਹਿ ਤਾਂ ਦਿਆ ਗਲਤੀ ਹੋ ਗਈ, ਬੰਦੇ ਸਿਆਣੀ ਗੱਲ ਤਾਂ ਮੰਨ ਲਈ,
ਨਹੀਂ ਨਹੀਂ,
ਉਹ ਨਹੀਂ, ਹੁਣ ਇਹਦਾ ਹੱਲ ਕਿਆ, ਹੱਲ ਕਿਆ ਇਹਦਾ?
ਮਾਫੀ ਤੁਸੀਂ ਲਾ ਦੋ, ਹੱਲ ਗਿਆ।
ਫਿਰ ਸਾਡਾ ਹੱਲ ਦੱਸੋ ਜਿਹੜੀ ਸਾਡੇ ਮੂੰਹ 'ਚ ਚਲੀ ਗਈ ਜੀ।
ਉਹ
ਹਾਂ
ਸਾਡਾ ਦੱਸ ਦਿਓ ਕੋਈ ਹੱਲ, ਅਸੀਂ ਕਿਆ ਕਰੀਏ?
ਫਿਰ ਉਹ ਜੇ ਗਲਤੀ ਮੰਨੇ ਲਈ ਬੰਦੇ ਨੇ, ਹੁਣ ਦੱਸੋ ਗਲਤੀ ਕਹਿਤੀ, ਗਲਤੀ ਸਾਡੇ ਤੇ ਵੀ ਤਾਂ ਹੋ ਸਕਦੀ
ਹਾਂ
ਵੀਰੇ 10 ਮਿੰਟ ਨਹੀਂ ਹੋਏ, 10 ਮਿੰਟ।
ਕੋਈ ਗਲਤੀ। ਉਹ ਭੈਣ ਜੀ ਤੁਹਾਡੇ ਤੇ ਵੀ ਤਾਂ ਹੋ ਸਕਦੀ ਗਲਤੀ, ਉਹ ਹੋਰ ਕੋਈ ਵੀ
ਫਿਰ ਅਸੀਂ ਬੀੜੀਆਂ ਪੈਂਦੇ ਫਿਰੂਗੇ ਲੋਕਾਂ ਦੀ
ਹਾਂ,
ਗਲਤੀ ਹੋ ਜਾਂਦੀ ਹੈ
ਗਲਤੀ ਤੇ।
ਨਾ ਅਸੀਂ ਵੀਡੀਓ ਪਾਉਂਗੇ, ਹੱਥ ਕਰਦਾ ਤੂੰ ਤਾਂ ਯਾਰ ਚੰਗਾ ਬੰਦਾ।
ਉਹ ਯਾਰ, ਕੋਈ ਵੀ ਗੱਲ ਹੋ ਜਾਂਦੀ ਬੜੇ ਫਿਰ ਕੋਈ ਗੱਲ ਹੋ
ਉਹਨਾਂ ਨੇ ਵੀ ਤੁਹਾਡੇ ਵਾਸਤੇ ਪਾਈ ਹੈ,
ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਵਾਸਤੇ ਪਾਈ
ਜਾਂਦੀ ਹੈ।
ਫਿਰ ਹੋਰ ਕਿਆ ਕਹਿ ਰਹੇ
ਦੱਸੇ
ਆ, ਪਰ
ਤੁਸੀਂ?
ਯਾਰ ਉਹੀ ਉਹ ਐ ਨਹੀਂ ਕਰੇ ਕਰਦੇ, ਹੋ ਜਾਂਦਾ ਹੈ।
ਨਿਕਲ ਕਿਵੇਂ ਗਈ ਆ ਵੀ ਦੇਖੋ ਤੁਸੀਂ, ਨਿਕਲ ਕਿਵੇਂ ਗਈ ਆ ਉਹ।
ਕੋਈ ਹੋਰ ਕੋਈ ਜਾਨਵਰ ਹੋਵੇ ਵੀ ਆਪ ਗਿਰ ਗਿਆ, ਇਹ ਤਾਂ ਨਹੀਂ ਆਪ ਗਿਰ ਜੂਗੀ, ਉੜ ਕੇ ਤਾਂ ਪੈਣ ਨਹੀਂ ਲੱਗੀ ਵਿੱਚ ਯਾਰ।
ਉਹ ਛੱਡੋ ਯਾਰ, ਯਾਰ ਚਲੋ ਮੰਨ ਲਈ ਤੁਹਾਡੀ ਗੱਲ ਯਾਰ, ਅਸੀਂ ਸਮਝ ਲਈ ਤੁਹਾਡੀ ਗੱਲ। ਬੰਦੇ ਨੇ ਮਾਫੀ ਮੰਗ ਲਈ, ਛੋਟੀ ਜਿਹੀ ਗੱਲ ਆ, ਤੁਸੀਂ ਐਡਾ ਬੜਾ ਪਾੜ ਬਣਾ ਕੇ ਰੱਖਤਾ ਯਾਰ।
ਉਹ ਯਾਰ ਛੋਟੀ ਗੱਲ, ਫੇਰ ਤੂੰ ਉਹੀ ਗੱਲ ਕਰੀ ਜਾਂਦਾ।
ਯਾਰ ਗੱਲ ਹੋਣੀ ਹੁੰਦੀ, ਬੰਦਾ ਮਾਫੀ ਮੰਗਦਾ ਰਿਹਾ, ਗਲਤੀ ਹੋ ਗਈ ਯਾਰ। ਹੋਰ ਸੁਣੀ ਤਾਂ ਉੱਪਰ ਕਿਆ ਕਰਨਾ, ਜੇ ਤੈਨੂੰ ਮਾਫੀ ਕਹਿਤੀ, ਹੋਰ ਤੁਸੀਂ ਕਿਆ ਕੋਲੋਂ ਕਰਨਾ।
ਨਹੀਂ ਫਿਰ ਇਹਨੂੰ ਗੱਲ ਛੋਟੀ ਨਾ ਨਾ ਕਹੋ ਤੁਸੀਂ ਫਿਰ
ਉਹ ਚੱਲ ਠੀਕ ਮੰਨ ਲਈ ਯਾਰ, ਕਹਿ ਤਾਂ ਦਿਆ ਤੈਨੂੰ ਕਿ ਚੱਲ ਕਾਰੀਗਰ ਤੇ ਗਲਤੀ ਹੋ ਗਈ, ਸਮਾਨ ਤੈਨੂੰ ਨਵਾਂ ਦੇ ਦਿੰਦੇ, ਜੋ ਤੂੰ ਖਾਣਾ ਉਹ ਲੈ ਜਾ ਯਾਰ।
ਯਾਰ। ਸਮਾਨ ਦਾ ਤਾਂ ਮਸਲਾ ਨਹੀਂ ਯਾਰ, ਇਹਨਾਂ ਦੇ ਵੀ ਨਾ ਦੂਏ ਹੋਟਲ ਪਰ ਹੀ ਜਾਂਦੇ ਵੀ ਉਹਨਾਂ ਸਾਫ ਸਫਾਈ ਹੈ।
ਤੇ ਹੋਰ ਦੱਸ, ਉਹ ਚੱਲ ਫਿਰ ਗਲਤੀ ਬੰਦਾ ਮੰਨ ਤਾਂ ਰਿਹਾ ਆਪਣੀ ਯਾਰ, ਹੋਰ ਜੇ ਉੱਪਰ ਕਿਆ ਕਹਿ ਦੇਵੇ
ਉਹ ਮਾਲਕ ਗਲਤੀ
ਹਾਂ,
ਯਾਰ, ਤੇਰੇ ਮਾਫੀ ਮੰਗ, ਤੇਰੇ ਹੱਥ ਜੋੜ ਤੇ ਸਿਆਣੇ ਬੰਦੇ ਨੇ, ਉਹ ਐਦਾਂ ਐ ਨਹੀਂ ਕਰੇ ਕਰਦੇ, ਹੋ ਜਾਂਦੀ
ਮੰਨਦਾ ਤਾਂ ਮਾਲਕ ਲੋਕਾਂ ਨੂੰ ਖਾਈ ਦਾ ਬੰਦਾ।
ਜੇ ਕਿਸੇ ਹੋਰ ਨੇ ਵੀ ਕਹਿਣਾ ਵੀ ਇਹਨਾਂ ਕੋਲ ਤੇ ਫੜ ਕੇ ਲਿਆਈ ਆ ਦੇ ਕੋਲ।
ਹੈ। ਫਿਰ 10-25 ਸਾਲ ਚ ਹੋਇਆ ਕਦੀ
ਉਹ ਤੇ ਤਾਂ ਅਸੀਂ ਵੀ ਤਾਂ ਖਾਏ ਰਹੇ ਹੈ।
ਉਹ ਯਾਰ ਤੂੰ ਤਾਂ ਕੁਝ ਖਾ ਲੈ ਯਾਰ, ਤੇਰੀ ਤਾਂ ਟੈਨਸ਼ਨ ਨਹੀਂ ਮੈਨੂੰ।
ਗਲਤੀ ਹੋ ਜਾਂਦੀ ਹੈ ਯਾਰ,
ਕਿਉਂ ਮੈਨੂੰ ਕਾਹਦੀ ਟੈਨਸ਼ਨ ਨਹੀਂ ਹੈਗੀ?
ਹਾਂ, ਤੂੰ ਤਾਂ
ਐ ਨਹੀਂ ਹੁੰਦਾ ਯਾਰ,
ਫਿਰ ਮੈਨੂੰ ਆ ਵੀ ਟੈਨਸ਼ਨ,
ਕੁਝ ਖਾ ਲੈ, ਤੂੰ ਤਾਂ ਕੁਝ ਖਾ ਲੈ।
ਸਾਰੇ ਬੰਦੇ ਇੱਕ
ਮੈਂ
ਫਿਰ ਮੈਂ ਵੀ ਨਹੀਂ
ਬਰਾਬਰ ਹੁੰਦੇ
ਖਾ ਰਿਹਾ, ਮੈਂ ਖਾ ਰਿਹਾ, ਹੱਦ ਕਰੀ ਜਾਂ ਤੂੰ।
ਮੈਂ ਵੀ ਬੀੜੀ ਨਹੀਂ ਪੀਂਦਾ।
ਹਾਂ
ਯਾਰ, ਐ ਨਹੀਂ ਹੁੰਦਾ ਸਾਰੇ।
ਮੈਂ ਕਿਹਾ ਫਿਰ ਤੁਸੀਂ ਐ ਨਾ ਕਰੋ, ਜੇ ਤੁਹਾਡੀ ਚ ਨਿਕਲ ਗਈ ਤੁਸੀਂ
ਹਾਂ ਹਾਂ,
ਫਿਰ ਮੈਂ ਕਿਹਾ ਓਹੋ
ਕਿਆ ਕਰਦੇ?
ਉਹ ਭੈਣ ਜੀ ਜੇ ਗਲਤੀ ਹੋ ਗਈ, ਮਾਫੀ ਮਾਫੀ,
ਕਿਆ ਕਹਿੰਦਾ ਭਾਈ, ਮੈਂ ਵੀ ਆਹੀ ਦੱਸਦਾ, ਉਹਨਾਂ ਨੇ ਮਾਫੀ ਮੰਗ ਲਈ, ਗੱਲ ਮੁੱਕ ਗਈ।
ਬਸ ਮਾਫੀ, ਗੱਲ ਖਤਮ ਹੋ ਗਈ, ਮਾਫੀ
ਗੱਲ ਖਤਮ ਹੋ ਗਈ, ਤੇ
ਹੋਰ ਕਿਆ, ਹੋਰ
ਮੰਗ ਲਈ,
ਹੋਰ ਹੁਣ ਬੰਦਾ ਕਿਆ
ਕਿਆ ਰਹਿੰਦਾ?
ਫਿਰ ਠੀਕ ਆ, ਠੀਕ ਆ, ਮਾਫੀ ਮੰਗ ਲਈ ਗੱਲ, ਫਿਰ ਅਸੀਂ ਕਿਆ ਕਰੀਏ ਜਿਹੜੇ ਸਾਡੇ ਮੂੰਹ ਚ ਵੀ ਸਾਨੂੰ ਵੀ ਦੱਸੋ।
ਕਰ ਦਵੇ ਜੀ ਯਾਰ? ਮੈਨੂੰ ਦੱਸੋ ਜੀ,
ਜੇ ਤਮਾਕੂ ਸਾਡੇ ਅੰਦਰ ਚਲੇ ਗਿਆ,
ਹੋਈ ਹੁਣ।
ਤੁਸੀਂ ਦੱਸ ਦਿਓ, ਤੁਸੀਂ ਦੱਸੋ ਕਿਆ ਕਰਨਾ।
ਜੇ ਤਮਾਕੂ ਸਾਡੇ ਅੰਦਰ ਚਲੇ ਗਿਆ, ਅਸੀਂ ਉਸ ਕਿਆ ਕਰੀਏ ਹੁਣ ਤਾਂ ਹੁਣ।
ਉਹ ਐ ਨਹੀਂ ਹੁੰਦਾ ਵੀ, ਵਧਾਈ ਜਾ ਜਿੰਨੀ ਮਰਜ਼ੀ ਵਧਾਈ ਜਾ ਇਹਨੂੰ। ਗੱਲ ਤਾਂ ਵੀਰ ਆਈ, ਮਾਫੀ ਮੰਗ ਲਈ ਤੇਰੇ ਤੇ, ਅੱਗੇ ਨਹੀਂ ਕੰਮ ਹੋਊਗਾ, ਇਹਨੂੰ ਜਿੱਡੀ ਮਰਜ਼ੀ ਵਧਾ ਲੈ, ਵਧਾਈ ਚੱਲ ਜਿੰਨੀ ਵਧਾਉਣੀ ਹੈ, ਕੋਈ ਫਾਇਦਾ ਨਹੀਂ ਹੈ ਇਹਨੂੰ।
ਨਹੀਂ ਨਹੀਂ, ਇਹ
ਫਿਰ ਕਿਆ ਰਿਪੋਰਟ ਕਰਾ ਲੈ, ਥਾਣੇ ਚੱਲਦੇ ਆ, ਗੱਲ ਕਰ ਲੈਂਦੇ ਬੈਠ ਕੇ ਉੱਤੇ।
ਚੱਲ ਚੱਲ ਥਾਣੇ ਚਲੋ ਯਾਰ।
ਚਲੋ ਜਾ ਆਓ।